ਹਾਂਜੀ, ਸਾਡੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਸਾਡੇ ਚੈਨਲ Flop Sardar ਤੇ ਤੁਹਾਡਾ ਬਹੁਤ ਬਹੁਤ ਸਵਾਗਤ ਹੈ। ਹੁਣ ਟਾਈਮ ਹੋ ਰਿਹਾ ਜੀ ਸਾਢੇ ਛੇ ਦਾ। ਆਪਾਂ ਸਵੇਰੇ ਹੁਣ ਚਾਹ ਪੀ ਕੇ, ਉਂਝ ਤਾਂ ਆਪਾਂ ਸਦਿਆਂ ਦੇ ਉੱਠੇ ਹੋਏ ਹਾਂ, ਕਾਫੀ ਟਾਈਮ ਹੋ ਗਿਆ, ਪਰ ਹੁਣ ਆਪਾਂ ਚਾਹ ਪੀ ਕੇ ਥੋੜ੍ਹਾ ਜਿਹਾ ਬਸ ਬਹਿ ਗਏ ਸੀ, ਫੋਨ ਫੋਨ ਦੇਖਣ ਲੱਗ ਗਏ ਸੀ। ਤੇ ਹੁਣ ਆਪਾਂ ਲਾਉਣੇ ਆਂਗੇ ਝਾੜੂ। ਤੇ ਇੱਧਰ ਤੁਹਾਨੂੰ ਦਿਖਾਉਣੇ ਆ, ਮਨਜੋਤ ਵਰਗੀਆਂ ਪਈਆਂ ਨੇ, ਆਸ਼ੂ ਤੇ ਮਨਜੋਤ ਹਲੇ ਪਈਆਂ ਨੇਗੀਆਂ ਸੁੱਤੀਆਂ, ਤੇ ਇਹ ਨੀਗੀਆਂ ਹਲੇ ਉੱਠੀਆਂ। ਤੇ ਚਲੋ ਜੀ ਤੁਹਾਨੂੰ ਦਿਖਾਉਣੀ ਆਹ ਦੇਖੋ, ਆਹ ਪਈਆਂ ਨੇਗੀਆਂ ਦੋਨੇ ਭੈਣਾਂ। ਚਲੋ ਜੀ ਹੁਣ ਆਪਾਂ ਚੱਲਦੇ ਆਂ ਬਾਹਰ, ਬਾਹਰ ਜਾ ਕੇ ਲਾਉਣੇ ਆਂਗੇ ਝਾੜੂ। ਤੇ ਝਾੜੂ ਲਾ ਕੇ ਆਪਾਂ ਧੋਵਾਂਗੇ ਕੱਪੜੇ। ਤੁਹਾਨੂੰ ਪਤਾ ਅੱਜ ਕੱਲ੍ਹ ਹੁਣ ਕਣਕਾਂ ਪੱਕ ਚੁੱਕੀਆਂ ਨੇਗੀਆਂ ਤੇ ਲਾਈਟ ਸਵੇਰੇ ਬਸ ਸਾਢੇ ਕੁ ਨੌ ਜਾਂ ਦਸ ਵਜੇ ਕੱਟ ਦਿੰਦੇ ਨੇ। ਇਦੋਂ ਪਹਿਲਾਂ ਪਹਿਲਾਂ ਆਪਾਂ ਕੱਪੜੇ ਧੋ ਲਾਂਗੇ। ਤੇ ਨੂਰ ਮੇਰੇ ਤੋਂ ਪਹਿਲਾਂ ਹੀ ਵਿਹੜਾ ਸੰਭਰਨ ਲੱਗ ਗਈ, ਤੇ ਨੂਰ ਸੰਭਰੀ ਜਾਂਦੀ ਹੈਗੀ ਵਿਹੜਾ ਜੀ। ਲੈ ਤੁਹਾਨੂੰ ਦਿਖਾਵਾਂ ਕੀ ਕਰਦਾ ਨੂਰ। ਓ ਨੂਰ, ਆਹ ਦੇਖੋ ਝਾੜੂ ਲਾਉਂਦੀ। ਤੇ ਬਾਬੇ ਕੀਰਤਨ ਕਰ ਰਹੇ ਨੇ ਵਿਸਾਖੀ ਦਾ ਕਰਕੇ। ਵਿਸਾਖੀ ਤੱਕ ਜੀ ਆਪਣੇ ਗੁਰਦੁਆਰਾ ਸਾਹਿਬ ਕੀਰਤਨ ਹੋਊਗਾ ਪੰਜ ਵਜੇ ਤੋਂ ਲੈ ਕੇ ਸੱਤ ਵਜੇ ਤੱਕ। ਆਹ ਦੇਖੋ ਨੂਰ ਹਰ ਇੱਕ ਕੰਮ 'ਚ ਹਿੱਸਾ ਲੈਂਦੀ ਆ ਜੀ, ਜਿਹੜਾ ਵੀ ਕੰਮ ਕਰੀਏ ਇਹ ਹਰ ਇੱਕ ਕੰਮ 'ਚ ਹੱਥ ਵਟਾਉਂਦੀ ਆ। ਜੇ ਭਾਂਡੇ ਸਾਫ਼ ਕਰਨ ਲੱਗ ਜੀ, ਉਹਦੇ ਤੁਹਾਨੂੰ ਬਲੌਗ 'ਚ ਦਿਖਾਇਆ ਸੀਗਾ ਜੀ, ਤੇ ਭਾਂਡੇ ਵੀ ਧਵਾਉਂਦੀ ਹੈਗੀ ਤੇ ਝਾੜੂ ਵੀ ਲਵਾਉਂਦੀ ਹੈਗੀ। ਤੇ ਇੱਧਰ ਬਾਬੇ ਕੀਰਤਨ ਕਰ ਰਹੇ ਨੇ। ਮੇਰੇ ਵੀ ਕਾਫੀ ਕੱਪੜੇ ਇਕੱਠੇ ਹੋ ਰਹੇ ਨੇ ਜੀ, ਕੁਛ ਤਾਂ ਪਾਉਣ ਵਾਲੇ ਕੱਪੜੇ ਨੇ, ਕੁਛ ਇੱਕ ਦੋ ਮੋਟੇ ਵੀ ਰਹਿੰਦੇ ਨੇਗੇ ਤੇ ਉਹ ਵੀ ਧੋਣੇ ਨੇਗੇ।
ਮੰਮਾ, ਮੈਂ ਹੱਥ ਦਾ ਇੱਥੇ ਤੱਕ।
ਇੱਥੇ ਹੀ ਧਰ ਦੇ ਪੁੱਤ, ਤੇਰੇ ਇੱਟ ਵੱਜੂਗੀ ਹੱਥ ਤੇ। ਤੁਹਾਨੂੰ ਪਤਾ ਜੀ ਸਵੇਰੇ ਸਵੇਰੇ ਵਾਧੂ ਕੰਮ ਹੋ ਜਾਂਦੇ ਨੇਗੇ, ਕਿਉਂਕਿ ਬਹੁਤ ਵੱਡਾ ਵਿਹੜਾ ਗਾ, ਵਿਹੜਾ ਵੀ ਸੰਭਰਨਾ ਪੈਂਦਾ ਸਾਰਾ।
ਮੰਮਾ, ਮੰਮਾ, ਮੰਮਾ,
ਤੇ ਫਿਰ ਹੈਂ
ਮੰਮਾ ਜੀ, ਆਪਾਂ ਵਿਸਾਖੀ ਤੇ ਜਾਵਾਂਗੇ?
ਹਾਂ ਆਪਾਂ ਜਾਵਾਂਗੇ ਵਿਸਾਖੀ ਤੇ।
ਠੀਕ ਹੈ।
ਹਾਂ
ਅੱਜ ਦੇ ਵੇਲੇ ਜਾਵਾਂਗੇ।
ਹੈਂ ਹਾਂ, ਇਸ ਵੇਲੇ।
ਅੱਜ ਦੇ ਵੇਲੇ ਜਾਵਾਂਗੇ।
ਕੱਲ ਅਸੀਂ ਬਾਗੇ ਸੀ ਜੀ ਮੱਸਿਆ ਤੇ, ਤੇ ਕੱਲ ਅਸੀਂ ਵੀਡੀਓ ਸ਼ੂਟ ਕਰਦੇ ਸੀ। ਨਾਲੇ ਤਾਂ ਸਾਰੀ ਟੀਮ ਕਹਿੰਦੀ ਵੀ ਸੋਮਵਾਰੀ ਮੱਸਿਆ ਅਸੀਂ ਜਾਣਾ ਤਖਤ ਸਾਹਿਬ ਤੇ, ਤੇ ਨਾਲੇ ਫਿਰ ਅਸੀਂ ਟੀਮ ਨੂੰ ਲੈ ਗਏ ਸੀ, ਨਾਲੇ ਅਸੀਂ ਬਾਗੇ ਸੀ। ਫਿਰ ਘਰੋਂ ਜਦੋਂ ਗੁਰਦੁਆਰਾ ਸਾਹਿਬ ਆਗੇ ਤੇ ਫਿਰ ਬੱਚੇ ਕਹਿੰਦੇ ਅਸੀਂ ਵੀ ਜਾਣਾ, ਨਹੀਂ ਤਾਂ ਅਸੀਂ ਇਹਨਾਂ ਨੂੰ ਇੱਧਰੋਂ ਹੀ ਲੈ ਜਾਂਦੇ ਜੀ। ਕੱਲ ਅਸੀਂ ਲੋਕੇਸ਼ਨ ਤੇ ਗਏ ਸੀ ਸ਼ੇਖਪੁਰੇ ਸ਼ੂਟ ਕਰਨ, ਤੇ ਫਿਰ ਤੁਹਾਨੂੰ ਪਤਾ ਅਸੀਂ ਛੇ ਸੱਤ ਜਾਣੇ ਆਪ ਹੀ ਹੋ ਗਏ ਸੀ, ਮਸਾਂ ਬੈਠੇ ਆ ਗੱਡੀ 'ਚ। ਫਿਰ ਬੱਚੇ ਤਿੰਨ ਬੱਚੇ ਹੋ ਜਾਂਦੇ, ਤੇ ਇੰਨੇ ਜਾਣਿਆਂ ਤੋਂ ਗੱਡੀ 'ਤੇ ਨਹੀਂ ਬੈਠਿਆ ਜਾਣਾ ਸੀਗਾ। ਇੱਕ ਨਾ ਜੀ ਮੇਰਾ ਬਹੁਤ ਦਿਨ ਹੋ ਗਏ, ਮੈਨੂੰ ਲੱਗਦਾ ਤਕਰੀਬਨ ਪੰਦਰਾਂ ਦਿਨ ਹੋ ਗਿਆ, ਗਲਾ ਸਾਫ਼ ਹੀ ਨਹੀਂ ਹੁੰਦਾ, ਗਲਾ ਹੀ ਨਹੀਂ ਠੀਕ ਹੁੰਦਾ। ਜੇ ਕੋਈ ਕਿਸੇ ਕੋਲੇ ਕੋਈ ਦਵਾਈ ਦਾ ਪਤਾ ਜਾਂ ਕੋਈ ਘਰੇਲੂ ਨੁਸਖਾ ਗਾ ਤਾਂ ਸਾਨੂੰ ਜ਼ਰੂਰ ਕਮੈਂਟਾਂ 'ਚ ਦੱਸਿਓ, ਆਪਾਂ ਜ਼ਰੂਰ ਟਰਾਈ ਕਰਾਂਗੇ ਉਹ।
ਤੇ ਬਸ ਸਵੇਰੇ ਸਵੇਰੇ ਤਾਂ ਜਮੀ ਨਹੀਂ ਆਵਾਜ਼ ਨਿਕਲਦੀ ਹਲੇ, ਜਦੋਂ ਦਿਨ ਜਾ ਭਖ ਜਾਂਦਾ ਵੀ ਉਦੋਂ ਥੋੜੀ ਮੋਟੀ ਸੈੱਟ ਹੋ ਜਾਂਦੀ ਹੈਗੀ। ਪਤਾ ਨਹੀਂ ਵੀ ਭਈ ਬੋਲਣ ਬੋਲਣ ਕਾਰਨ ਹੋ ਜਾਂਦਾ ਵੀ ਆਪਾਂ ਵੀਡੀਓ 'ਚ ਹੁਣ ਬੋਲੀ ਬੋਲੀ ਜਾਂਦੇ ਆ, ਫਿਰ ਠੰਡਾ ਪਾਣੀ ਵਗੈਰਾ ਪੀ ਲੈਂਦੇ ਆ। ਵੈਸੇ ਫਰਿੱਜ ਦਾ ਤਾਂ ਕਾਹਨੂੰ ਪੀਂਦੇ ਆ ਵੀ ਊਂ ਉਂਝੀ ਵੀ ਜਿਵੇਂ ਫਿਲਟਰ ਤੋਂ ਭਰ ਕੇ ਗਲਾਸ। ਤੇ ਚਲੋ ਜੀ, ਹੁਣ ਆਪਾਂ ਸੰਭਰੀਏ। ਹਾਂਜੀ, ਆਪਾਂ ਨੂੰ ਵਿੱਚ ਦੀ ਆਵਾਜ਼ ਆ ਗਈ ਸੀ ਵੀ ਚਾਹ ਦੇ ਦਿਓ, ਮੈਂ ਉਦੋਂ ਵੀਡੀਓ ਕੱਟਤੀ ਸੀ ਵਿਚਾਲ ਦੀ। ਆਪਾਂ ਹੁਣ ਜਸਪਾਲ ਨੂੰ ਦਿੰਨੇ ਆਂਗੇ ਚਾਹ ਜੀ। ਚਲੋ ਲਓ ਜੀ, ਹੁਣ ਆਪਾਂ ਜੱਗ ਚੋਂ ਪਾ ਲਈ ਚਾਹ ਤੇ ਆਪਾਂ ਦਿੰਨੇ ਆ ਉਹਨਾਂ ਨੂੰ ਚਾਹ। ਉਧਰ ਨੂਰ ਮਾਰੀ ਜਾਂਦੀ ਹੈਗੀ ਝਾੜੂ ਵਿਹੜੇ 'ਚ। ਤੁਹਾਨੂੰ ਪਤਾ ਜੀ, ਜਿੰਨਾ ਚਿਰ ਆਪਾਂ ਜੱਟ ਦੋ ਤਿੰਨ ਵਾਰੀ ਚਾਹ ਨਾ ਪੀਏ, ਉਹਨਾਂ ਟਾਈਮ ਆਪਣਾ ਸਰੀਰ ਨਹੀਂ ਬਣਦਾ। ਹੁਣ ਮੈਂ ਉਹਨੂੰ ਦੂਜੀ ਵਾਰ ਚਾਹ ਫੜਾਉਣ ਚੱਲੀ ਆ, ਇੱਕ ਵਾਰੀ ਚਾਹ ਉਹਨਾਂ ਨੇ ਪਹਿਲਾਂ ਪੀ ਲਈ ਸੀਗੀ। ਬਸ ਸਾਰਾ ਦਿਨ ਚਾਹ ਹੀ ਚਾਹ ਹੋਈ ਪਈ ਹੈ। ਆਹ ਲਓ ਚਾਹ। ਤੇ ਚਾਹ ਆਪਾਂ ਨੇ ਫੜਾਤੀ ਤੇ ਹੁਣ ਆਪਾਂ ਲਾਉਣੇ ਆ ਝਾੜੂ। ਤੁਸੀਂ ਆਖੋਗੇ ਬਿੰਦਕ ਪਿੱਛੋਂ ਕਹਿ ਦਿੰਦੀ ਹੈ ਝਾੜੂ ਲਾਉਣੇ ਆ, ਝਾੜੂ ਲਾਉਣੇ ਆ। ਬਸ ਉਹਨੂੰ ਪਤਾ ਜੀ, ਜਦੋਂ ਆਪਾਂ ਕੋਈ ਕੰਮ ਕਰਨ ਲੱਗੀਏ ਤੇ ਫਿਰ ਵਿਚਾਲੇ ਇੱਕ ਦੋ ਕੰਮ ਹੋਰ ਵੀ ਕਰਨੇ ਪੈਂਦੇ ਨੇਗੇ। ਕਈ ਵਾਰ ਕਿਸੇ ਨੂੰ ਚਾਹ ਦੇਤੀ, ਕਿਸੇ ਨੇ ਕਿਵੇਂ ਆਵਾਜ਼ ਮਾਰ ਲਈ, ਬਸ ਐਂ ਹੋਈ ਜਾਂਦਾ ਗਾ।
ਮੰਮਾ,
ਚਲੋ ਜੀ, ਹੁਣ ਚੱਲਦੇ ਹਾਂ ਆਪਾਂ ਵਿਹੜੇ 'ਚ। ਹਾਂਜੀ, ਆਹ ਦੇਖੋ ਨੂਰ ਇੱਥੇ ਤੱਕ ਤਾਂ ਕੂੜਾ ਲੈ ਆਈ ਸੀ, ਨੂਰ ਨੇ ਸੰਭਰਦਾ ਸੀਗਾ। ਹੁਣ ਏਦੂ ਗਾਹਾਂ ਮੈਂ ਲੈ ਜੂੰਗੀ। ਸਾਡੀ ਨੂਰ ਬਹੁਤ ਵਧੀਆ ਝਾੜੂ ਲਾਉਂਦੀ ਹੈ, ਹਨਾ ਨੂਰ? ਚਲੋ ਜੀ, ਝਾੜੂ ਲਾ ਕੇ ਆਪਾਂ ਸਾਰੇ ਵਿਹੜੇ 'ਚ ਪੱਕੇ ਪੱਕੇ 'ਚ ਪਹਿਲਾਂ ਆਪਾਂ ਇੱਧਰ ਲਾ ਦਾਂਗੇ, ਫਿਰ ਉੱਧਰ ਦੂਜੀ ਵਾਈਪਰ ਨਾਲ ਕੱਚੇ ਵਿਹੜੇ 'ਚ ਲਾ ਦਾਂਗੇ।
ਮੈਂ ਤਾਂ ਕੱਟੇ ਮੈਂ ਤਾਂ ਕੱਟੇ ਸੀ। ਮੰਮਾ, ਬਾਬਾ, ਮੰਮਾ ਜੀ, ਮੈਂ ਤਾਂ ਕੱਟਿਆ ਸੀ ਪੂਰਾ।
ਹਾਂਜੀ, ਹਾਂ ਹਾਂ ਪੁੱਤ, ਬਹੁਤ ਸੋਹਣਾ ਸੰਭਰਿਆ, ਗੁੱਡ ਬੱਚਾ ਤੂੰ ਤਾਂ, ਹਨਾ, ਬਹੁਤ ਸਿਆਣਾ ਬੱਚਾ ਗਾ। ਹਾਂਜੀ, ਜਿਹੜਾ ਕੰਮ ਕਰਦੀ ਹੈ ਨਾ ਨੂਰ ਬਹੁਤ ਵਧੀਆ ਕਰਦੀ ਆ। ਦੇਖੋ ਕਿੰਨਾ ਵਧੀਆ ਝਾੜੂ ਕੱਢਿਆ ਗਾ ਨੂਰ ਨੇ। ਜਦੋਂ ਮੈਂ ਝਾੜੂ ਚੱਕ ਲਿਆ ਨਾ, ਉਹਦੀ ਝਾੜੂ ਚੱਕ ਲਿਆ, ਬਸ ਕਹਿੰਦੀ ਮੰਮਾ ਮੈਂ ਸੰਭਰੂੰਗੀ। ਤੇ ਇਹ ਹਰ ਇੱਕ ਕੰਮ 'ਚ ਹਿੱਸਾ ਲੈਂਦੀ ਆ। ਚਲੋ ਲੈਣਾ ਵੀ ਚਾਹੀਦਾ ਹਨਾ, ਫੇਰ ਹੀ ਸਿੱਖਦਾ ਬੱਚਾ, ਹਨਾ ਨੂਰ?
ਮੰਮਾ, ਆਪਾਂ ਚਵਾਖੀ ਤੇ ਜਾਵਾਂਗੇ।
ਜੇ ਛੋਟੇ ਹੁੰਦਿਆਂ ਤੋਂ ਭੁੱਸ ਪੈਂਦਾ ਜੀ ਬੱਚੇ ਨੂੰ, ਫੇਰ ਹੀ ਵੱਡਾ ਹੋ ਕੇ ਕੰਮ ਕਰਦਾ ਹੈ।
ਮੰਮਾ, ਆਪਾਂ ਚੌਕੀ ਤੇ ਜਾਵਾਂਗੇ।
ਹਾਂ ਹਾਂ ਪੁੱਤ, ਜਾਵਾਂਗੇ ਵਿਸਾਖੀ ਤੇ। ਬਸ ਹੁਣ ਇਹਦੇ ਕੋਲੇ ਰੋਜ਼ ਇਹੀ ਗੱਲ ਆ, ਮੰਮਾ ਆਪਾਂ ਵਿਸਾਖੀ ਤੇ ਜਾਵਾਂਗੇ। ਹਾਂਜੀ, ਹਲੇ ਉਹ ਦੋਨੇ ਦੇਖ ਲਾ ਵੱਡੀਆਂ ਸੁੱਤੀਆਂ ਪਈਆਂ ਨੇ। ਹਾਂਜੀ, ਉਹ ਮੈਂ ਤੁਹਾਡੇ ਨਾਲ ਗੱਲ ਕਰੀ ਜਾਂਦੀ ਸੀ ਵੀ ਉਹ ਹਲੇ ਸੁੱਤੀਆਂ ਪਈਆਂ ਨੇਗੀਆਂ, ਦੇਖ ਲਾ ਦੋਨੇ।
ਮੰਮਾ, ਮੈਂ ਖਾਇਆ ਮਾ।
ਨਹੀਂ ਨਹੀਂ ਪੁੱਤ, ਪਈਆਂ ਰਹਿਣ ਦੇ, ਆਪੇ ਉੱਠ ਜਾਣਗੀਆਂ, ਫਿਰ ਉਹ ਤੇਰੇ ਨਾਲ ਬੋਲਣਗੀਆਂ ਐਵੇਂ।
ਠੀਕ ਹੈ।
ਆਪਾਂ ਇਹ ਕੂੜਾ ਸਾਰਾ ਇੱਧਰ ਹੀ ਲੈ ਜਾਂਦੇ ਆ ਜੀ, ਫਿਰ ਬਾਹਰ ਖੋਲ ਕੇ ਬਾਹਰ ਕੱਢਣਾ ਪੈਂਦਾ। ਬਸ ਇੱਥੇ ਹੀ ਲਾ ਕੇ ਇੱਥੋਂ ਹੀ ਚੱਕ ਦਨੇ ਆ। ਉਧਰਲਾ ਕੂੜਾ ਉਧਰ ਢੇਰੀ ਲਾ ਦੂੰਗੀ ਬਸ। ਤੇ ਬਸ ਸੰਭਰ ਕੇ ਫੇਰ ਆਪਾਂ ਚਾਹ ਧਰਾਂਗੇ ਜੀ। ਇੱਕ ਸਾਡੀ ਸਹੇਲੀ ਮੌਕੇ ਤੇ ਧੋਖਾ ਦੇਗੀ ਮਸ਼ੀਨ, ਤੇ ਕੱਪੜੇ ਪਏ ਨੇ ਵਾਧੂ, ਉਹ ਵੀ ਸਾਰੇ ਹੱਥੀਂ ਧੋਣੇ ਪੈਣਗੇ ਅੱਜ ਮੈਨੂੰ। ਹੱਸਦੀ ਆ ਜੀ ਸਹੇਲੀ ਕਹਿਤਾ। ਹੋਰ ਸਹੇਲੀ ਹੋਈ ਆ ਜੀ ਜਦੋਂ ਰੋਜ਼ ਦਾ ਵਾਹ ਆ ਹਨਾ, ਆਪਾਂ ਰੋਜ਼ ਕੰਮ ਕਰਦੇ ਆਂਗੇ। ਕੱਲ ਮੰਮੀ ਨੇ ਚਲਾ ਕੇ ਦੇਖੀ ਸੀਗੀ, ਚੱਲੀ ਨਹੀਂ ਹੈਗੀ। ਕਹਿੰਦੀ ਹੁਣ ਮੈਂ ਵੀ ਚਲਾਈ ਸੀਗੀ, ਚੱਲੀ ਨਹੀਂ ਹੈਗੀ ਮਸ਼ੀਨ। ਪਤਾ ਨਹੀਂ ਤਾਂ ਬੈਲਟ ਬੁਲਟ ਖੁੱਲ ਗਈ ਵਿੱਚੋਂ, ਪਤਾ ਨਹੀਂ ਕੋਈ ਮੋਟਰ ਮੋਟਰ ਜਾਮ ਹੋ ਗਈ ਜੀ। ਪਈ ਪਈ ਪਰਸੋਂ ਚੌਥੇ ਜਮਾ ਕੱਪੜੇ ਧੋ ਕੇ ਸਹੀ ਖੜਾਈ ਸੀਗੀ ਚੱਲਦੀ। ਤੇ ਹੁਣ ਤੁਹਾਨੂੰ ਪਤਾ ਹੀ ਲੱਗਦਾ ਜੀ ਵੀ ਕੀ ਹੋ ਜਾਂਦਾ ਕੀ ਨਾ। ਉਹੀ ਗੱਲ ਆ, ਪੈਸਿਆਂ ਨੂੰ ਥਾਂ ਹੋ ਗਿਆ ਹੋਰ ਹਜ਼ਾਰ ਬਾਰਾਂ ਸੌ ਨੂੰ। ਚਲੋ ਜੀ, ਹੁਣ ਆਪਾਂ ਉਧਰਲਾ ਸੰਭਰ ਦੇਾਂਗੇ ਤੇ ਸਾਰਾ ਸੰਭਰ ਕੇ ਤੇ ਫੇਰ ਬਣਾਵਾਂਗੇ ਚਾਹ ਜੀ। ਚਲੋ ਫੇਰ ਮਿਲਦੇ ਆਪਾਂ ਤੁਹਾਨੂੰ ਚਾਹ ਬਣਾਉਂਦੇ। ਤੇ ਹੁਣ ਆਪਾਂ ਸਾਰਾ ਵਿਹੜਾ ਸੰਭਰਿਆ ਹੀ। ਹਾਂਜੀ, ਹੁਣ ਆਪਾਂ ਚਾਹ ਚੂ ਪੀ ਲਈ ਸੀ, ਬਣਾ ਲਈ ਸੀਗੀ, ਤੇ ਹੁਣ ਆਪਾਂ ਕੱਪੜੇ ਧੋਣ ਲੱਗ ਗਏ।
ਮੰਮਾ ਮੰਮਾ ਕੀ ਕਰਦੇ ਹੋ?
ਕੱਪੜੇ ਧੋਈ ਜਾਂਦੀ ਆ ਪੁੱਤ।
ਅੱਛਾ, ਸਾਫ ਸਫਾਈ ਕਿਵੇਂ ਕਰਾਂਗੇ?
ਤੇ ਹੁਣ ਆਪਾਂ ਧੋਣੇ ਆਂਗੇ ਕੱਪੜੇ।
ਹੁਣ ਤਾਂ ਤੁਸੀਂ ਕੱਪੜੇ ਧੋਣ ਲੱਗ ਗਏ।
ਬਸ ਜੀ, ਇਹ ਥੋੜੇ ਥੋੜੇ ਮੈਲੇ ਹੀ ਆ ਕੱਪੜੇ, ਬਾਹਲੇ ਮੈਲੇ ਨਹੀਂ ਹੈਗੇ। ਇਹ ਵੀਡੀਓ 'ਚ ਹੀ ਪਾਏ ਸੀਗੇ, ਬਸ ਇੱਕ ਇੱਕ ਵਾਰੀ ਦੇ ਪਾਏ ਹੋਏ ਨੇਗੇ ਸਾਰੇ। ਪਹਿਲਾਂ ਮੈਂ ਸਾਰੇ ਧੋ ਧੋ ਕੇ ਧਰ ਲੂੰਗੀ ਜੀ ਬਸ। ਧੋ ਕੇ ਫਿਰ ਬਾਅਦ ਦੇ ਵਿੱਚ ਮੋਟਰ ਛੱਡ ਕੇ ਇਹਨਾਂ ਦਾ ਪਾਣੀ ਕੱਢ ਦੂੰਗੀ।
ਫਿਰ ਆਪਾਂ ਮਸ਼ੀਨ ਚ
ਇਹਦੀ ਮਸ਼ੀਨ ਸੁਕਾਉਣ ਵਾਲੀ ਤਾਂ ਚੱਲਦੀ ਹੈਗੀ, ਧੋਣ ਵਾਲੀ ਨਹੀਂ ਚੱਲਦੀ ਜੀ। ਇਹਦਾ ਪਤਾ ਨਹੀਂ ਕੀ ਕਾਰਨ ਆ, ਤਿੰਨ ਚਾਰ ਸਾਲ ਹੋ ਗਏ ਵੀ ਐਂ ਹੁੰਦਾਗਾ।
ਮੰਮਾ ਮੰਮਾ ਫਿਰ ਆਪਾਂ
ਤੇ ਜਦੋਂ ਵਿਸਾਖੀ ਆਉਂਦੀ ਆ, ਕਦੇ ਤਾਂ ਇਹਦੀ ਮੋਟਰ ਸੜ ਜਾਂਦੀ ਹੈਗੀ।
ਮੰਮਾ ਜੀ, ਮੰਮਾ ਫਿਰ ਆਪਾਂ ਮਸ਼ੀਨ ਚ ਪਾ ਕੇ ਰੱਖ ਦਾਂਗੇ, ਫਿਰ ਆਪਾਂ ਬਾਅਦ ਚ ਕੱਢ ਲਾਂਗੇ।
ਹਾਂ, ਤੇ ਕਦੇ ਤਾਂ ਇਹਦੀ ਮੋਟਰ ਸੜ ਜਾਂਦੀ ਹੈ, ਕਦੇ ਇਹਦਾ ਕੁਛ ਵਿੰਗਾ, ਕਦੇ ਕੁਛ ਵਿੰਗਾ, ਐਂ ਹੁੰਦਾਗਾ। ਉਹਦੀ ਧੋਖਾ ਦੇ ਜਾਂਦੀ ਹੈ ਤਾਂ ਆ ਕੇ ਐਨ ਮੌਕੇ ਤੇ। ਹੁਣ ਦੇਖਦੇ ਆਂਗੇ, ਮਿਸਤਰੀ ਨੂੰ ਸੱਦ ਕੇ ਦਿਖਾਉਣੇ ਆ ਵੀ ਕੀ ਪ੍ਰੋਬਲਮ ਆਈ ਹੈ ਇਹਦੇ ਵਿੱਚ, ਕੀ ਨਾ ਆਈ ਹੈਗੀ। ਚਲੋ ਊਂ ਤਾਂ ਵੈਸੇ ਵੀ ਮਸ਼ੀਨ ਤੇ ਟਾਈਮ ਵੀ ਲੱਗਦਾ ਧੋਣ ਤੇ, ਤੇ ਸੌਖਾਈ ਵੀ ਹੈ। ਸੌਖਾਈ ਆਏ ਆ ਵੀ ਪਾ ਕੇ ਆਪਾਂ ਕੱਪੜੇ ਇੰਨੇ ਨੂੰ ਕੋਈ ਹੋਰ ਕੰਮ ਕਰ ਲੈਣੇ ਹੈਗੇ।
ਮੰਮਾ ਜੀ, ਮੈਂ ਸਰਫ ਚ ਕੱਪੜੇ ਪਾ ਦਾਂ ਹੋਰ?
ਬਸ ਜੇ ਆਪਾਂ ਹੱਥੀਂ ਧੋਣੇ ਆ ਤਾਂ ਲਗਾਤਾਰ ਆਪਾਂ ਨੂੰ ਧੋਣੇ ਹੀ ਪੈਂਦੇ ਨੇਗੇ।
ਮੰਮਾ ਜੀ, ਮੰਮਾ, ਮੰਮਾ ਜੀ, ਇਹ 'ਚ ਮੈਂ ਹੋਰ ਕੱਪੜੇ ਪਾ ਦਾਂ?
ਧੋ ਕੇ ਆਪਾਂ ਵੈਸੇ ਕੰਮ ਛੇਤੀ ਨਿਬੜ ਜਾਂਦਾ ਗਾ ਵੀ ਹੱਥੀਂ ਧੋ ਕੇ। ਹਾਂ, ਪਾ ਦੇ।
ਆਪਦੇ ਚੱਕ ਲਿਆ ਆਪਦੇ, ਆ ਤਾਂ ਮੈਂ ਚੱਕ ਲੂੰਗੀ।
ਮੇਰੇ ਤਾਂ ਕੱਲ ਧੋਤੇ।
ਆਪਾਂ ਕੀ ਗੱਲ ਕਰਦੇ ਸੀ? ਹਾਂ ਵੀ ਹੱਥੀਂ ਧੋਣ ਚ ਅੱਗੇ ਵੀ ਤਾਂ ਹੱਥੀਂ ਧੋਂਦੇ ਸੀ ਜੀ ਮਸ਼ੀਨ ਤਾਂ ਫਿਰ ਹੁਣ ਹੀ ਆਈਆਂ ਨੇ ਮਸ਼ੀਨਾਂ, ਪਹਿਲਾਂ ਬੁੜੀਆਂ ਹੱਥੀਂ ਧੋਂਦੀਆਂ ਸੀਗੀਆਂ।
ਮੰਮਾ ਮੈਂ ਬਲੈਕ ਪਾ
ਸਾਡੇ ਤਾਂ ਨਾਲੇ ਪਹਿਲਾਂ ਪਾਣੀ ਦੀ ਪ੍ਰੋਬਲਮ ਵੀ ਬਾਹਲੀ ਹੁੰਦੀ ਸੀ। ਆ ਵਿਸਾਖੀ ਕਰਕੇ ਪਾ ਵੀ ਜਦੋਂ ਕਣਕਾਂ ਪੱਕ ਜਾਂਦੀਆਂ ਨੇ ਪਾਣੀ ਦੀ ਇੰਨੀ ਲੋੜ ਨਹੀਂ ਹੁੰਦੀ ਤੇ ਸੂਏ ਸਾਂ ਦੀਆਂ ਬੰਦੀਆਂ ਹੋ ਜਾਂਦੀਆਂ ਨੇ, ਨਹਿਰਾਂ 'ਚ ਪਾਣੀ ਨਹੀਂ ਆਉਂਦਾ, ਨਹਿਰਾਂ ਸੁੱਕੀਆਂ ਹੁੰਦੀਆਂ ਸੀਗੀਆਂ, ਲੋਕਾਂ ਦੇ ਘਰਾਂ ਤੋਂ ਨਲਕਿਆਂ ਤੋਂ ਢੋ ਕੇ ਪਾਣੀ ਫੇਰ ਕੱਪੜੇ ਧੋਣੇ ਪੈਂਦੇ ਸੀਗੇ ਜਦੋਂ ਅਸੀਂ ਉੱਧਰ ਪੁਰਾਣੇ ਘਰ 'ਚ ਹੁੰਦੇ ਸੀ। ਚੱਲ ਹੁਣ ਇੱਧਰ ਆ ਕੇ ਤਾਂ ਵੀ ਮੋਟਰ ਲਾ ਲਈ, ਪਾਣੀ ਦਾ ਸੁੱਖ ਹੋ ਗਿਆ। ਮੂਹਰੇ ਖਾਲ ਵੀ ਆ ਵੀ ਖਾਲ ਖੂਲ ਵੀ ਆ ਜਾਂਦਾ ਕਈ ਵਾਰ, ਕੋਈ ਮੋਟਰ ਛੱਡ ਲੈਂਦਾ। ਹੁਣ ਕੱਸੀ ਦਾ ਪਾਣੀ ਤਾਂ ਹੈ ਨਹੀਂਗਾ, ਸੂਏ ਸਾਰੇ ਸੁੱਕੇ ਪਏ ਨੇਗੇ। ਹੁਣ ਦੇਖਦੇ ਆਂਗੇ ਸੱਦ ਕੇ ਕੀ ਬਣਦਾ ਕੀ ਨਾ। ਇਹ ਵੀ ਸਹੇਲੀ ਵਿਚਾਰੀ ਕੀ ਕਰੇ, ਇਹ ਤੇ ਵੀ ਬਾਹਲੀ ਦੱਬ ਰਹਿੰਦੀ ਆ, ਕੱਪੜੇ ਹੀ ਬਾਹਲੇ ਹੁੰਦੇ ਨੇ। ਆਹ ਦੇਖੋ ਨੂਰ, ਮੈਂ ਨਾ ਜੀ ਬੱਠਲ 'ਚ ਸਰਫ ਪਾ ਰੱਖਿਆ ਗਾ ਵੀ ਸਾਬਣ ਨਹੀਂ ਮੈਂ ਵਰਤਦੀ ਕਿਉਂਕਿ ਮੈਲੇ ਘੱਟ ਨੇ ਕੱਪੜੇ, ਬਸ ਥੋੜੇ ਥੋੜੇ ਮਸਲ ਕੇ ਇੱਕ ਇੱਕ ਵਾਰੀ ਦੇ ਪਾਏ ਹੋਏ ਨੇਗੇ ਬਸ ਇੱਕ ਦਿਨ 'ਚ ਘੰਟਾ ਘੰਟਾ ਦੋ ਦੋ ਘੰਟੇ, ਤੇ ਬਸ ਇਹਨਾਂ ਨੂੰ ਸਰਫ ਨਾਲ ਹੀ ਉਹ ਕਰ ਕੱਢ ਕੇ ਮਾੜਾ ਮਾੜਾ ਮਸਲ ਕੇ ਪਾਣੀ ਕੱਢ ਦੂੰਗੀ ਇਹਨਾਂ ਦਾ ਤੇ ਫਿਰ ਮਸ਼ੀਨ 'ਚ ਸੁਕਾ ਕੇ ਪਾ ਦੂੰਗੀ। ਆਹ ਦੇਖੋ ਨੂਰ ਆਪਦੇ ਡੈਡੀ ਦੇ ਕੱਪੜੇ ਲਈ ਪਰਨੇ ਲਈ ਆਉਂਦੀ ਹੈ ਚੱਕ ਚੱਕ ਕੇ ਵੀ ਕਿਤੇ ਇਹ ਨਾ ਰਹਿ ਜਾਣ। ਹਨਾ ਨੂਰ, ਤੈਨੂੰ ਆਏ ਆ ਨਾ ਵੀ ਪਹਿਲਾਂ ਕਿਤੇ ਮੰਮੀ ਨਾ ਧੋ ਲੇ ਹਨਾ ਆਪਦੇ।
ਤੇ ਫੇਰ ਸਾਬਣ ਬਿਠਾਈ ਨਹੀਂ ਆਉਂਦੀ।
ਹਾਂਜੀ, ਹੁਣ ਆਪਾਂ ਸਾਰੇ ਕੱਪੜੇ ਇੱਕ ਇੱਕ ਕਰਕੇ ਅਸੀਂ ਧੋ ਲਾਂਗੇ ਬਸ, ਹੋਰ ਕੀ ਆ।
ਤੇ ਛੇਤੀ ਕੱਪੜੇ ਨਹੀਂ ਧੋਏ।
ਚਲੋ ਛੇਤੀ ਕੰਮ ਨਿਬੜ ਜੂਗਾ।
ਮੰਮਾ ਜੀ, ਆਪਣੀ ਤੱਕ ਤਾਂ ਖਤਮ ਹੋ ਗਈ।
ਬਸ ਆ ਡੋਲ ਦਨੇ ਆ ਪੁੱਤ ਪਾਣੀ ਹੁਣ ਆਪਾਂ।
ਆਪਣੀ ਤੱਕ ਤਾਂ ਖਤਮ ਹੋ ਗਈ।
ਬਸ ਆਹ ਜੀ ਟੂਟੀ ਦਾ ਪਾਣੀ ਤੇ ਮੋਟਰ ਦਾ ਪਾਣੀ ਮਿਕਸ ਹੀ ਹੈਗਾ ਤੇ ਇਹਦੇ ਵਿੱਚੋਂ ਉਹ ਹੋ ਜੂਗਾ, ਕੱਪੜੇ ਆਪਣੇ ਵਧੀਆ ਨਿਖਰ ਜਾਣਗੇ। ਕੱਲੇ ਮੋਟਰ ਦੇ ਪਾਣੀ ਨਾਲ ਇੰਨੇ ਵਧੀਆ ਨਹੀਂ ਨਿਖਰਦੇ।
ਮੰਮਾ, ਪੱਤਾ ਪਾ ਦੋ।
ਪਾਉਣੀ ਆ ਪੁੱਤ, ਇਹ ਵੀ ਪਾਉਂਗੀ, ਇਹਦੇ ਵਿੱਚੋਂ ਕਲਰ ਨਿਕਲੂਗਾ, ਇਹਨੂੰ ਬਾਅਦ ਚੋਂ ਧੋਵਾਂਗੇ ਫਿਰ ਸਾਰੇ ਕੱਪੜਿਆਂ ਨੂੰ ਰੰਗ ਚੜ ਜੂਗਾ।
ਪੀਚੋ।
ਨਹੀਂ ਉਹ ਚੋਂ ਤਾਂ ਕਾਲੇ ਚੋਂ ਤਾਂ ਨਿਕਲਦਾ ਨਹੀਂ ਸੀ, ਇਹ ਕੱਚੇ ਜਿਹੇ ਰੰਗ ਦਾ ਇਹ ਚੋਂ ਨਿਕਲੂਗਾ। ਚਲੋ ਜੀ, ਹੁਣ ਆਪਾਂ ਸਾਰੇ ਕੱਪੜੇ ਧੋਵਾਂਗੇ ਤੇ ਕੱਪੜੇ ਧੋ ਕੇ ਫਿਰ ਨਹਾ ਧੋ ਕੇ ਸਾਫ਼ ਸਫਾਈ ਕਰਾਂਗੇ ਤੇ ਫਿਰ ਮਿਲਦੇ ਆ ਤੁਹਾਨੂੰ। ਲਓ ਜੀ, ਕੱਪੜੇ ਆਪਣੇ ਧੋਤੇ ਗਏ ਤੇ ਮੋਟਰ ਬੰਦ ਕਰਦੀ। ਉਧਰ ਮੰਮੀ ਭਾਂਡੇ ਮਾਂਜਦੀ ਆ। ਆ ਦੇਖੋ ਕਬੂਤਰ, ਇਹ ਰੋਜ਼ ਇੱਥੇ ਆਉਂਦੇ ਨੇ। ਆ ਪਾਣੀ ਦਾ ਭਰੀ ਹੁੰਦੀ ਆ ਆਪਣੀ ਡਿੱਗੀ, ਮੋਟਰ ਦੇ ਪਾਣੀ ਨਾਲ ਹੀ ਭਰ ਜਾਂਦੀ ਆ। ਇੱਥੋਂ ਥੋੜਾ ਜਿਹਾ ਲੀਕ ਆ, ਦੇਖੋ ਤੁਪਕੇ ਡਿੱਗਦੇ ਨੇ ਇੱਥੇ। ਵਿਚਾਰੇ ਚਿੜੀਆਂ, ਭੋਲੀਆਂ ਚਿੜੀਆਂ ਜੀਆਂ ਨੇ, ਘੁੱਗੀਆਂ, ਕਬੂਤਰ ਪਾਣੀ ਪੀ ਲੈਂਦੇ ਨੇ ਗੇਦੇ ਨੇ। ਤੁਹਾਨੂੰ ਪਤਾ ਜੀ ਵੀ ਕਣਕਾਂ ਚੋਂ ਤਾਂ ਹੁਣ ਕਣਕਾਂ ਸੁੱਕੀਆਂ ਪਈਆਂ ਨੇ, ਬਾਣ ਖਾਲ ਖੱਬੇ ਚ ਕਿਤੇ ਪਾਣੀ ਨਹੀਂ ਹੈਗਾ ਤੇ ਵਿਚਾਰੇ ਫਿਰ ਹੁਣ ਆਈ ਪੀਂਦੇ।
ਆਪਣੇ ਤਾਂ ਸੁੱਕ
ਹੋਰ ਬਸ ਕੱਪੜੇ ਮੇਰੇ ਆਏ ਦੋ ਕੁ ਕੱਪੜੇ ਮਸ਼ੀਨ 'ਚ ਪਏ ਨੇ, ਬਸ ਸੁੱਕੀ ਜਾਂਦੇ ਨੇਗੇ। ਤੇ ਆਹ ਕੱਪੜੇ ਆਪਾਂ ਨੇ ਕੱਢ ਲਏ ਸੁਕਾ ਕੇ। ਚਲੋ ਜੀ, ਹੁਣ ਆਪਣਾ ਕੱਪੜਿਆਂ ਦਾ ਕੰਮ ਨਿਬੜ ਗਿਆ, ਹੁਣ ਆਪਾਂ ਅੰਦਰੋਂ ਕਰਾਂਗੇ ਸਾਰਾ। ਚਲੋ ਜੀ, ਇੱਥੋਂ ਤੱਕ ਹੀ ਸੀ ਅੱਜ ਆਪਣਾ ਬਲੌਗ। ਹੁਣ ਆਪਾਂ ਬਲੌਗ ਦਾ ਕਰਦੇ ਆਂਗੇ ਐਂਡ, ਕਿਉਂਕਿ ਜੇ ਹੁਣ ਆਪਾਂ ਸਾਰਾ ਹੀ ਕੰਮ ਦਿਖਾਉਣ ਲੱਗੇ ਫਿਰ ਬਲੌਗ ਬਹੁਤ ਲੰਬਾ ਹੋ ਜਾਊਗਾ ਜੀ। ਵੱਧ ਤੋਂ ਵੱਧ ਬਲੌਗ ਨੂੰ ਸਪੋਰਟ ਕਰੋ ਜੀ, ਵੱਧ ਤੋਂ ਵੱਧ ਸ਼ੇਅਰ ਕਰੋ, ਕਮੈਂਟ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰੋ ਜੀ। ਤੇ ਧੰਨਵਾਦ ਜੀ ਸਾਰਿਆਂ ਦਾ ਬਲੌਗ ਦੇਖਣ ਲਈ, ਜਿਹੜੇ ਜਿਹੜੇ ਵੀ ਬਲੌਗ ਦੇਖਦੇ ਨੇ। ਇੱਕ ਤੁਹਾਨੂੰ ਹੋਰ ਕਹਿੰਦੇ ਆ ਵੀ ਜਿਹੜੇ ਆਪਣੇ ਬਲੌਗ ਤੇ ਕਮੈਂਟ ਕਰਨਗੇ ਜੀ, ਪਿੰਡ ਅਤੇ ਸ਼ਹਿਰ ਦਾ ਨਾਮ ਜ਼ਰੂਰ ਲਿਖਣ, ਨਾਲੇ ਆਪਣਾ ਨਾਮ।